ਪਹਿਲਾਂ ਪੀਤਾ ਸੀ ਹੈ ਹੈ ਤੇਰੀ ਤੇਰੀ ਅੱਖਾਂ ਨਾਲ ਇਸ਼ਾਰੇ ਕਰਦਾ ਮੈਂ ਗਧਾ ਜਿਹਾ। ਤੇਰੇ ਆਪਣੇ ਡੀਟੀ ਥੱਲੇ ਆਈ ਤਾਂ ਤਾਂ ਵੀ ਨੱਚੀ ਜਾਂਦਾ ਤੂੰ। ਘੁੱਗੂ ਜਿੱਤਣ ਵਾਲਾ ਹੀ ਆ। ਜਿੱਤ ਗਿਆ ਯਾ, ਜਿੱਤ ਗਿਆ। ਓਏ ਹੋਏ ਓਏ ਹੋਏ ਹੋਏ, ਓ ਜਿੱਤ ਗਿਆ ਘੁੱਗੂ, ਜਿੱਤ ਗਿਆ। ਭੰਗੜੇ ਪਾ। ਓਏ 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 ਹੋਏ। ਆਹ ਦੇਖ ਲਓ, ਆਹ ਸੀਨ ਕਦੇ ਕਦੇ ਦੇਖਣ ਨੂੰ ਮਿਲਦਾ ਵੀ ਇਹ ਦੋਨੇ ਜਣੇ ਇਕੱਠੇ ਖੇਡਦੇ ਹੋਣ ਕਦੇ। ਇਧਰ ਦੇਖਿਆ ਅਰਜੁਨ? ਲੈ ਵੀ ਘੁੱਗੂ ਬਲੌਗ ਲਾ ਕੇ ਨਾ ਫੋਨ ਦੇ ਉੱਤੇ, ਜਿਹਦੇ ਵਿੱਚ ਵਿਰਾਟ ਹੋਣੀ ਨੱਚਦੇ ਆ ਪਤਲੀ ਕਮਰੀਆ ਤੇ। ਲੈ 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 ਲੈ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਮੈਂ ਤਾਂ ਆ ਗਿਆ ਜੀ ਪਾਰਕ ਵਿੱਚ ਸੈਰ ਕਰਨ ਵਾਸਤੇ ਤੇ ਠੰਡ ਤੇ ਧੁੰਦ ਤਾਂ ਬਹੁਤ ਉਹਨੇ ਫੱਟੇ ਚੱਕੇ ਹੋਏ ਆ, ਬਟ ਸਾਡੇ ਇਰਾਦੇ ਮਜ਼ਬੂਤ ਨੇ, ਅਸੀਂ ਨਹੀਂ ਟਲਦੇ, ਅਸੀਂ ਆਪਣੀ ਸੈਰ ਕਰਨੀ ਹੀ ਕਰਨੀ ਆ। ਠੀਕ ਆ ਜੀ, ਸੋ ਸੈਰ ਕਰਕੇ ਚੱਲਦੇ ਆ ਘਰੇ ਤੇ ਮਿਲਦੇ ਆ, ਦੇਖਦੇ ਆ ਬੱਚੇ ਉੱਠੇ ਆ ਜਾਂ ਨਹੀਂ, ਖਾਈਏ ਖਾਣਾ ਬਾਣਾ ਜਾ ਕੇ। ਸੋ ਮਿਲਦੇ ਆ ਜੀ ਘਰ। ਲੋ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅਸੀਂ ਪਹੁੰਚ ਗਏ ਘਰੇ ਤੇ ਮੰਮੀ ਲੱਗਦਾ ਪ੍ਰਸ਼ਾਦਾ ਛਕ ਚੁੱਕੇ ਨੇ, ਖਬਰਾਂ ਸੁਣਦੇ ਹੋਏ ਆ, ਹਨਾ। ਟਾਈਮ ਜ਼ਿਆਦਾ ਹੋ ਗਿਆ ਲੱਗਦਾ। ਨਿਆਣੇ ਉੱਠ ਗਏ? ਲੱਗਦਾ ਨਹੀਂ ਉੱਠੇ ਹੋਣੇ ਹਜੇ। ਲਓ ਜੀ, ਹਜੇ ਨਿਆਣੇ ਤਾਂ ਸੁੱਤੇ ਹੀ ਪਏ ਆ, ਇਹਨਾਂ ਨੂੰ ਸੁੱਤੇ ਹੀ ਰਹਿਣ ਦੀਏ, ਹਨਾ। ਹੂੰ ਛੁੱਟੀਆਂ ਨੇ, ਮੌਜਾਂ ਕਰਨ ਦਿਓ ਇਹਨਾਂ ਨੂੰ। ਆਪਾਂ ਖਾਂਦੇ ਆ ਜੀ ਰੋਟੀ, ਭੁੱਖ ਲੱਗੀ ਆ। ਆਪਾਂ ਕਰਨ ਲੱਗੇ ਹਾਂ ਜੀ ਸਵੇਰ ਦਾ ਨਾਸ਼ਤਾ, ਪਰੌਂਠੇ ਤੇ ਨਾਲ ਸਾਗ, ਆਏ ਹਾਏ ਹਾਏ ਗਰਮ ਗਰਮ। ਇਹ ਨਾਲ ਰੱਖ ਲਈਏ ਬੱਚਾ ਤੇ ਨਾਲ ਪਾਣੀ। ਹੂੰ ਹੂੰ ਮੰਮੀ ਦੇ ਹੱਥ ਦੇ ਹੁਣ ਪਰੌਂਠੇ ਤੇ ਨਾਲ ਹੋਵੇ ਸਾਗ, ਆਏ ਹਾਏ ਹਾਏ ਮਜ਼ਾ ਹੀ ਆ ਜਾਂਦਾ। ਆ ਜਾਓ ਛਕੋ ਜੀ। ਜੀ good morning, good morning. Manveer ਉੱਠ ਗਿਆ ਵੀ, ਮਨਵੀਰ ਵੀ ਉੱਠ ਗਿਆ, ਅਨਮੋਲ ਵੀ ਉੱਠ ਗਿਆ। Anmol, good morning.
Good morning.
ਹਾਂਜੀ, ਲਓ ਜੀ, ਇਹ ਤਾਂ ਉੱਠ ਕੇ ਆ ਗਿਆ ਕੰਬਲੀ ਵਿੱਚ ਲਿਪਟ ਕੇ, ਹਨਾ। ਮੰਮਾ ਇਹਨੂੰ ਕੰਬਲੀ ਵਿੱਚ ਚੱਕ ਲਿਆਏ, ਠੀਕ ਹੈ।
ਉਹ ਪ੍ਰੈਸ ਵਾਲੀ ਹੈਗੀ ਆ,
ਅੰਦਰ ਰੋਂਦਾ ਸੀ, ਹਨਾ।
ਹਜੇ ਦਸ ਵਜੇ ਆ, ਹਜੇ ਤਾਂ ਹੋਊ।
ਨਹੀਂ ਕਿਉਂ ਹੈ?
ਉਹਨੂੰ ਦੇ ਆਓ ਕੱਪੜੇ ਪ੍ਰੈਸ ਵਾਲੇ।
ਚਲੋ ਤੁਸੀਂ ਦੁੱਧ ਪੀ ਲਿਆ? ਦੁੱਧ ਪੀ ਲਿਆ ਹੈ ਨਾ।
ਹਜੇ ਤਾਂ ਹੋਊਗੀ।
ਹਾਂ, ਅਨਮੋਲ ਨੇ ਵੀ ਬ੍ਰਸ਼ ਕਰ ਲਿਆ ਤੇ
ਕਦੋਂ ਪਈ ਆ?
ਗਿਆਰਾਂ ਵਜੇ, ਦਸ, ਸਾਢੇ ਕੁ ਦਸ ਵਜੇ ਚਲੀ ਜਾਂਦੀ।
ਅਨਮੋਲ ਤੇ ਰੋਟੀ ਵੀ ਖਾ ਲਓ, ਠੀਕ ਆ ਪੁੱਤ?
ਖਾਣੇ।
ਠੀਕ ਆ ਗੁੱਗੂ? ਤੁਸੀਂ ਤੇਰੀ ਆ ਉਹਦੇ ਦਾਦੀ, ਦਾਦੀ ਨੂੰ ਠੰਡ ਲੱਗਦੀ ਆ, ਉਹਦੇ ਸ਼ਾਲ ਵਿੱਚ ਲਿਪਟੇ ਹੋਏ ਆ।
ਠੰਡ ਹੈਗੀ ਆ ਬਹੁਤ ਕਣੇ ਵੀ ਨਾਲੇ ਕਿੰਨੇ ਕੱਪੜੇ ਪਾਏ ਹੋਆ ਫੇਰ ਵੀ ਮੈਂ।
ਠੰਡ ਹੈਗੀ ਆ ਭਾਈ ਬਹੁਤ। ਓਏ ਦਾਦੀ ਨੇ ਦੋ ਦੋ ਕੋਟੀਆਂ ਪਾਈਆਂ ਹੋਈਆਂ। ਹਾਂ, ਉਹ ਤੇਰੀ ਲੱਤ ਬਾਹਰ ਨਿਕਲ ਗਈ। ਖੜ ਜਾ, ਖੜ ਜਾ, ਖੜ ਜਾ। ਲਓ ਜੀ, ਕਰਤੀ ਆਪਾਂ ਅੰਦਰ, ਠੀਕ ਆ।
ਲੋਹੜੀ ਲਈ ਵੀ ਬਾਲਣ ਦੇਖਣਾ ਪੈਣਾ ਹੁਣ ਕਾਕੇ, ਬਾਲਣ ਲਿਆਉਣਾ।
ਹਾਂ ਕਰਤੀ। ਵੀਰ ਆਪਣਾ ਨਾਲੇ ਫਤਿਹਗੜ੍ਹ ਸਾਹਿਬ ਵਾਲਾ ਬਲੌਗ ਦੇਖ ਰਿਹਾ ਹਨਾ, ਨਾਲੇ ਦੁੱਧੂ ਪੀਂਦਾ ਹਨਾ, ਨਾਲੇ ਦੰਦ ਕੱਢੀ ਜਾਂਦਾ ਹੱਸਦਾ। ਦਾਦੀ ਮੂਹਰੇ ਖੜੇ ਸੀ, ਦਾਦੀ ਨੂੰ ਕਹਿੰਦਾ ਪਏ ਹੋ, ਪਏ ਹੋ, ਹਨਾ।
ਸਾਈਡ ਹੋਇਓ।
ਸ਼ੈਡ ਹੋ ਜਾਓ, ਟੈਡ ਹੋ ਜਾਓ, ਹਨਾ? ਅਨਮੋਲ ਵੀ ਦੇਖ ਰਹੀ ਹੈ, ਹਨਾ? ਉਹ ਤੇ ਆਪਣਾ ਫਤਿਹਗੜ੍ਹ ਸਾਹਿਬ ਵਾਲਾ ਵਾਲਾ ਬਲੌਗ ਹੈ ਹੈ ਤੇਰੀ ਤੇਰੀ ਅੱਖਾਂ ਨਾਲ ਇਸ਼ਾਰੇ ਕਰਦਾ ਹੈ ਗਧਾ ਜਿਹਾ। ਚਲੋ ਮੈਂ ਨਹਾ ਲਵਾਂ, ਠੀਕ ਆ? ਮੈਂ ਨਹਾ। ਲਓ ਜੀ, ਆਪਾਂ ਕੰਮ ਤੇ ਜਾਣ ਨੂੰ ਹੋ ਗਏ ਰੈਡੀ, ਪਰ ਪਹਿਲਾਂ ਜਾਣਾ ਜੀ ਹਸਪੀਟਲ। ਉਧਰ ਮਨਵੀਰ ਉਹਨਾਂ ਦੇ ਨਾਨੀ ਮੰਮਾ ਨੂੰ ਛੁੱਟੀ ਹੋ ਗਈ ਆ, ਹਨਾ? ਤੇ ਉਹਨਾਂ ਨੂੰ ਪਹਿਲਾਂ ਲੈ ਕੇ ਆਉਣਾ ਘਰ। ਤੇ ਮਨਵੀਰ, ਬਾਏ ਬਾਏ ਬਾਏ। ਤੂੰ ਸੁਸਤੀ ਪਾਈ ਹੋਈ ਆ। ਬਾਏ ਅਨਮੋਲ।
Bye bye.
Bye. ਨਾਨੀ ਮੰਮਾ ਉਹਨਾਂ ਨਹੀਂ ਅੱਜ ਆ ਜਾਣਗੇ ਘਰੇ, ਠੀਕ ਆ? ਤੰਗ ਨਾ ਕਰਿਓ। Bye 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 Guggu, bye. ਮਨ ਅ, ਵਿਰਾਟ ਹਜੇ ਸੁੱਤਾ ਹੀ ਪਿਆ ਵਾ। ਬਾਏ। ਲਓ ਜੀ, ਮੈਂ ਜੀ ਹਸਪੀਟਲ ਗਲੋਬਲ ਤੇ ਇੱਥੇ ਮਨਵੀਰ ਹੋਣਾ ਦੇ ਨਾਨੀ ਮੰਮਾ ਨੂੰ ਛੁੱਟੀ ਹੋ ਗਈ ਅੱਜ, ਤੇ ਡਾਕਟਰ ਸਾਹਿਬ ਨੇ ਕਿਹਾ ਵੀ ਘਰੇ ਤੁਸੀਂ ਲਿਜਾ ਸਕਦੇ ਹੋ, ਠੀਕ ਨੇ ਉਹ, ਇਨਫੈਕਸ਼ਨ ਠੀਕ ਆ ਉਹਨਾਂ ਦੀ। ਤੇ ਬਸ ਜਾ ਕੇ ਉਹਨਾਂ ਨੂੰ ਛੁੱਟੀ ਕਰਾ ਕੇ ਤੇ ਫਿਰ ਬਾਅਦ ਚੋਂ ਕੰਮ ਤੇ ਜਾਂਦੇ ਆ ਜੀ। ਠੀਕ ਹੈ ਘਰੇ, ਹਨਾ? ਤੇ ਨਾਨੀ ਮੰਮਾ ਨੂੰ ਛੁੱਟੀ ਦਵਾ ਲਿਆਂਦੀ ਆਪਾਂ?
ਨਹੀਂ।
ਹਨਾ, ਹਸਪੀਟਲ ਤੋਂ ਆ ਗਏ ਨਾਨੀ ਮੰਮਾ, ਹਨਾ?
ਮਾਮੂ।
ਹਾਂ, ਮਿਲਿਆ ਤੂੰ?
ਮਾਮੂ।
ਮਾਮੂ, ਮਾਮੂ ਤਾਂ ਬਾਹਰ ਆ। ਨਾਨੀ ਮੰਮਾ ਆ ਗਏ ਪੁੱਤ, ਠੀਕ ਆ? ਤੇ ਉਹਨਾਂ ਨੂੰ ਛੁੱਟੀ ਦਵਾ ਕੇ ਲੈ ਕੇ ਆਏ ਆ ਜੀ ਘਰ, ਤੇ ਠੀਕ ਠਾਕ ਨੇ। ਤੇ ਚਲੋ ਬਾਕੀ ਮਿਲਦੇ ਆ ਉਹਨਾਂ ਨੂੰ ਜਾ ਕੇ, ਤੇ ਫਿਰ ਕਰਦੇ ਆ ਇੰਜੈਕਸ਼ਨ ਵਗੈਰਾ ਆਪਾਂ ਹੀ ਲਾਉਣੇ ਉਹਨਾਂ ਨੂੰ ਜੀ। ਮੰਮੀ ਛਕ ਰਹੇ ਆ ਪ੍ਰਸ਼ਾਦਾ ਦੁਪਹਿਰ ਦਾ। ਇਹਨੂੰ ਪ੍ਰਸ਼ਾਦਾ ਛਕਣ ਵਿੱਚ ਸ਼ਰਮ ਆਉਂਦੀ ਆ, ਹਨਾ? ਕੁਰਕਰਿਆਂ ਦਾ ਚੱਕਿਆ ਹੋਇਆ ਪੱਟਿਆ, ਉਹ ਗੰਦੇ ਆ ਜਾਂ ਖਾ ਲਿਆ ਕਰ ਕੁਛ ਹੋਰ। ਅਨਮੋਲ ਵੀ ਰੋਟੀ ਖਾ ਕੇ ਹਟੀ ਆ, ਹਨਾ ਅਨਮੋਲ?
ਖਾ ਵੀ ਲਈ।
ਸ਼ਾਬਾਸ਼ ਸ਼ਾਬਾਸ਼। ਮੰਮਾ ਰਸੋਈ ਵਿੱਚ ਰੋਟੀ ਬਣਾਉਂਦੇ ਆ ਤੇ ਤੁਸੀਂ ਇੱਥੇ ਬੈਠੋ ਭਾਈ ਸਾਹਿਬ। ਏ ਕੀ ਚਾਬੀ ਟੰਗਣੀ ਆ? ਅੱਛਾ ਫੇਰ ਮੈਂ ਦਵਾਈ ਰੱਖਦਾ, ਉਹ ਦਵਾਈ ਰੱਖਦਾ ਆ ਆ ਆ ਦਵਾਈ, ਆ ਦਵਾਈ ਰੱਖ ਰੱਖ ਦੇ, ਫਾਈਲ ਰੱਖ ਜੀ। ਇਹ ਬੰਦਾ ਫੇਰ ਕਹਿੰਦਾ ਮੈਂ ਚਾਬੀ ਟੰਗਣੀ। ਟੰਗ ਦੇ, ਤੂੰ ਟੰਗ ਦੇ ਭਰਾਵਾ ਚਾਬੀ, ਠੀਕ ਆ? ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼। ਉਹ ਤਾਂ ਫੋਨ ਵੱਜਦਾ ਮੰਮਾ ਦਾ, ਬੰਦ ਕਰਤਾ, ਕੰਪਨੀ ਦਾ ਸੀ।
ਪਾਪਾ।
ਸ਼ਾਬਾਸ਼। ਫਾਈਲਾਂ ਨੇ ਇਹਦਾ ਫਾਈਲ। ਹਾਂ ਹਾਂ ਹਾਂ, ਬਿੱਲ ਉਹਦੇ ਵਿੱਚ ਰੱਖ ਦੇ, ਰੱਖ ਦੇ। ਇਹ ਨਹੀਂ ਟੰਗਣੀ, ਇਹ ਟੰਗਣੀ ਨਹੀਂ ਗੀ, ਇਹ ਟੰਗਣੀ ਨਹੀਂ ਗੁਰੂ, ਇਹ ਰੱਖ ਦੇ। ਇਹ ਆਪਾਂ ਉਧਰ ਦੇ ਕੇ ਆਉਣੀਆਂ ਦਵਾਈਆਂ ਨੇ, ਨਾਨੀ ਮੰਮਾ ਦੀਆਂ ਦਵਾਈਆਂ ਨੇ, ਆਪਾਂ ਦੇ ਕੇ ਆਉਣੀਆਂ, ਠੀਕ ਆ? ਤੂੰ ਫਰੋਲ ਲਾ, ਕੋਈ ਚੀਜ਼ ਹੀ ਨਹੀਂ ਹੈਗੀ, ਇਹ ਦਵਾਈਆਂ ਨੇ। ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ ਦਵਾਈਆਂ। ਖਾ ਲਾ, ਰੋਟੀ ਖਾਇਆ ਕਰ, ਠੀਕ ਆ? ਉਹਨਾਂ ਦੇ ਲੱਗਿਆ ਕਰਨੇ ਆ, ਨਾਨੀ ਮੰਮਾ ਦੇ ਇੰਜੈਕਸ਼ਨ ਪੁੱਤ ਲੱਗਣੇ ਆ ਤਿੰਨ ਟਾਈਮ, ਠੀਕ ਆ? ਤੇ ਡਾਕਟਰ ਸਤਪਾਲ ਸਿੰਘ ਜੀ ਵੀ ਲਾਉਣਗੇ। ਕਿਉਂ ਵੀ ਗੁੱਗੂ? ਪਾਪਾ ਹੀ ਲਾਉਣਗੇ। ਗੁੱਗੂ ਖੇਡਣ ਲੱਗਿਆ ਹੋਇਆ ਜੀ ਸਾਂਪ ਸੀੜੀ ਵਾਲੀ ਗੇਮ, ਉਹਦੇ
ਕੰਪਿਊਟਰ ਨਾਲ।
ਕੰਪਿਊਟਰ ਦੇ ਨਾਲ ਖੇਡਣ ਲੱਗਾ। ਘੁੱਗੂ ਦੀ ਨੀਲੀ ਡੀਟੀ ਆ, ਹਨਾ? ਲੈ ਵੀ ਘੁੱਗੂ ਨਾਲ ਹੀ ਫਿਰਦਾ ਉਹਦੇ। ਆਹ ਲੈ ਵੀ ਲੈ, ਖੁਸ਼ ਹੁੰਦਾ।
ਗੂਗਲ ਦੋ ਆ ਗਏ।
ਆ ਗੁੱਗੂ ਤੇਰੇ ਦੋ ਆ ਗਏ, ਜੇ ਪੌੜੀ ਚੜ ਗਿਆ ਫੇਰ ਦੇਖੀ। ਲੈ ਵੀ ਦੇ ਤੇ ਜਿੱਤਦਾ। ਓਏ ਓਏ, ਉਹਦੇ ਸੱਪ ਲ- ਦੂਜੇ ਸੱਪ ਨੇ ਡੰਗ ਮਾਰਿਆ ਕੰਪਿਊਟਰ ਦੇ ਤਾਂ ਘੁੱਗੂ ਨੱਚਦਾ, ਹਨਾ ਗੁੱਗੂ? ਓਏ ਡੋ ਡੋ, ਘੁੱਗੂ ਦੀ ਡੀਟੀ ਥੱਲੇ ਆਈ।
ਤੇਰੇ ਆਪਣੇ ਡੀਟੀ ਥੱਲੇ ਆਈ ਤਾਂ ਤਾਂ ਵੀ ਨੱਚੀ ਜਾਂਦਾ ਤੂੰ, ਗਧਾ ਆ ਜਿਆ ਆ। ਉਹ ਦੇ, ਚਲੋ ਦੇਖਦੇ ਆ ਵੀ ਕਿਹੜਾ ਜਿੱਤਦਾ। ਘੁੱਗੂ ਜਿੱਤਦਾ ਤੂੰ? ਹਾਂ, ਬਹਿ ਗਿਆ, ਬਹਿ ਗਿਆ। ਓਏ ਘੁੱਗੂ ਚੜ ਗਿਆ। ਓਏ ਵਾਹ ਬਈ ਵਾਹ, ਘੁੱਗੂ ਜਿੱਤਣ ਵਾਲਾ ਹੀ ਆ ਓਏ, ਉਹ ਜਿੱਤਣ ਵਾਲਾ ਹੀ ਆ ਘੁੱਗੂ ਓਏ।
ਪਾਪਾ।
ਹਾਂ, ਘੁੱਗੂ ਜਿੱਤਣ ਵਾਲਾ ਹੀ ਆ। ਜਿੱਤ ਗਿਆ ਯਾ, ਜਿੱਤ ਗਿਆ। ਓਏ ਹੋਏ ਓਏ ਹੋਏ ਹੋਏ, ਉਹ ਜਿੱਤ ਗਿਆ ਘੁੱਗੂ, ਜਿੱਤ ਗਿਆ। ਭੰਗੜੇ ਪਾ। ਓਏ ਓਏ ਓਏ, ਆਹ ਦੇਖੋ, you win, ਘੁੱਗੂ ਜਿੱਤ ਗਿਆ।
ਉਹ ਕੱਟੂ।
ਕਿ ਘੁੱਗੂ ਤਿੰਨ ਵਾਰੀ, ਤਿੰਨ ਵਾਰ ਜਿੱਤ ਗਿਆ, ਤਿੰਨ ਵਾਰੀ। ਪਾ ਭੰਗੜੇ। ਹੋਏ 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 ਹੋਏ, ਜਿੱਤ ਗਿਆ।
ਪਾਪਾ, ਆਨਲਾਈਨ ਖੇਡਣ ਲੱਗ।
ਓਏ ਨਾ ਓਏ, ਏਦਾਂ ਹੀ ਖੇਡ ਲਾ ਬਸ, ਚੱਲ। ਲੋ ਜੀ, ਆਪਾਂ ਵੀ ਹੋ ਗਏ ਆ ਥੋੜਾ ਜਿਹਾ ਬਾਲ ਕਟਾ ਕੇ, ਥੋੜਾ ਜਿਹਾ ਕਟਾ ਕੇ ਦਾੜੀ ਵੀ, ਆਪਾਂ ਵੀ ਹੋ ਗਿਆ ਸੈੱਟ, ਨਹਾ ਕੇ ਰੈਡੀ, ਤੇ ਚੱਲਦੇ ਆ ਸ਼ਾਮ ਨੂੰ ਹੁਣ ਕੰਮ ਤੇ, ਤੇ ਫਿਰ ਦੇਖਦੇ ਆ ਉੱਧਰ ਮਨਵੀਰ ਹੋਣਾ ਦੇ ਨਾਨੀ ਮੰਮਾ ਦੇ ਜਲਕੋ ਵਗੈਰਾ ਲੱਗੀ ਹੋਈ ਸੀ, ਇੰਜੈਕਸ਼ਨ ਵਗੈਰਾ ਦੇ ਦਿੱਤਾ ਉਹਨਾਂ ਨੂੰ, ਤੇ ਆ ਕੇ ਇੱਕ ਰਾਤ ਨੂੰ ਦੇਣਾ ਵਾ। ਤੇ ਚੱਲਦੇ ਆ ਜੀ ਫਿਰ ਕੰਮ ਤੇ, ਆ ਕੇ ਫਿਰ ਰਾਤ ਨੂੰ। ਬਾਏ, ਮੈਂ ਕੰਮ ਤੇ ਚੱਲਾਂ। Bye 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 bye. ਆਹ ਦੇਖ ਲਓ, ਆਹ ਸੀਨ ਕਦੇ ਕਦੇ ਦੇਖਣ ਨੂੰ ਮਿਲਦਾ ਵੀ ਇਹ ਦੋਨੇ ਜਣੇ ਇਕੱਠੇ ਖੇਡਦੇ ਹੁਣ ਕਦੇ। ਇਧਰ ਦੇਖਿਆ ਅਰਜੂ, ਹਨਾ? ਚਲੋ ਆਪਾਂ ਰਾਤ ਨੂੰ ਮਿਲਦੇ ਆ, ਬਾਏ।
ਰਾਤ?
ਹਾਂ, ਮੈਂ ਜਾਣਾ ਵਾ ਕੰਮ ਤੇ, ਠੀਕ ਆ? ਬਾਏ ਵਿਰਾਟ, ਬਾਏ।
ਆ ਮੇਰਾ ਫੋਨ ਠੀਕ ਕਰਾ ਦਿਓ।
ਹਾਂ, ਤੇਰਾ ਹੀ ਫੋਨ ਠੀਕ ਕਰਾਉਣ ਚੱਲਿਆ ਮੈਂ, ਹਨਾ?
ਨਹੀਂ, ਤੁਸੀਂ ਨਹੀਂ।
ਵੱਡੀ ਦਾ। ਬਾਏ ਵਿਰਾਟ, ਬਾਏ ਵਿਰਾਟ।
ਦੇ ਕੇ ਦੇ ਲਓ।
ਚਲੋ ਬਾਏ, ਮੈਂ ਕੰਮ ਤੇ ਚੱਲਾਂ। Bye bye Virat, bye bye bye. ਜੀ ਆਪਾਂ ਆ ਗਿਆ ਜੀ ਘਰੇ ਤੇ ਅੱਠ ਹੀ ਵੱਜ ਗਏ ਨੇ। ਹੈਲੋ, ਹਾਂ, ਰੋਟੀ ਮੂਹਰੇ ਰੱਖੀ ਹੋਈ ਆ, ਖਾਂਦਾ ਹੈ ਨਹੀਂ ਤੂੰ, ਖਾਓ।
ਮੈਂ ਹੁਣ ਦੂਜੀ ਦਾਲ ਲਿੱਤੀ ਆ, ਦੂਜੀ ਇੱਕ ਰੋਟੀ ਖਤਮ ਕੀਤੀ ਕਿਉਂਕਿ
ਅੱਛਾ ਜੀ, ਚਲੋ ਵਧੀਆ ਵਧੀਆ ਵਧੀਆ। ਉੱਪਰ ਨਾ ਸੁੱਟ ਲਈ।
ਰੋਟੀ ਮੈਂ ਖਾਧੀ ਨਹੀਂ ਕਿ ਮੈਂ ਕੱਲੀ ਦਾਲ ਖਾ ਰਿਹਾ।
ਰੋਟੀ ਖਾ ਚੁੱਪ ਕਰਕੇ, ਵੱਡਾ ਆਇਆ। ਹਾਂ, ਲਓ ਜੀ, ਰੋਟੀਆਂ ਬਣਦੀਆਂ ਪਈਆਂ ਗਰਮ ਗਰਮ, ਦੁੱਧ ਫੜ ਲਓ। ਤੇ ਘੁੱਗੂ ਸੁੱਤਾ? ਲਓ ਜੀ, ਘੁੱਗੂ ਵੀ ਆ ਗਿਆ ਓਏ। ਓਏ ਘੁੱਗੂ ਆ ਗਿਆ ਓਏ। ਆ ਦੇ ਘੁੱਗੂ, ਆ ਤੇਰਾ ਨਵਾਂ ਲਿਆਂਦਾ ਸੀ ਯਾਰ ਇੱਕ। ਓਏ ਉਹ ਗੱਡੀ, ਅੱਛਾ ਵਾਹ। ਆ ਦੇਖਾ ਤਾਂ ਘੁੱਗੂ, ਸੂਟ ਤੇਰਾ ਅੱਛਾ ਆ, ਜੈਕਟ ਉੱਪਰੋਂ।
ਹਾਂ, ਸੋਹਣਾ।
ਓਏ ਆ ਵਾਹ ਵਾਹ, ਹਾਂ ਉਹਨਾਂ ਵਧੀਆ ਲੱਗ, ਹਾਂ ਉਹ ਵਧੀਆ ਲੱਗੂਗਾ।
ਹਾਂ, ਸੋਹਣਾ।
ਚਲੋ ਸਵੇਰੇ ਆਪਾਂ ਇੱਕ ਵਿਆਹ ਤੇ ਜਾਣਾ ਵਾ, ਉੱਥੇ ਪਾ ਕੇ ਚੱਲ ਜਿਓ, ਠੀਕ ਆ? ਹਾਂ, ਦੇਖ ਲਓ, ਦੇਖ ਲਓ।
ਕੱਲ ਨੂੰ ਕੀ?
ਜੀ ਮੇਰੀ ਚੱਪਲ ਦਿਓ ਜੀ, ਮੈਂ ਬੂਟ ਸ਼ੂਜ਼ ਲਾ ਰਿਹਾ ਯਾਰ। ਆਏ ਦਿਓ ਜੀ। ਆਏ ਸ਼ਾਬਾਸ਼। ਲੈ ਬਈ ਘੁੱਗੂ ਚ ਜਦੀ ਚੱਪਲ ਫੜਾ ਦਿੰਦਾ ਮੇਰੀ। ਇਹ ਬੜਾ ਸਿਆਣਾ ਬੱਚਾ ਹੈ, ਨਾ? ਬੜਾ ਸਿਆਣਾ ਬੱਚਾ ਹੈ, ਹੈਨਾ? ਬਸ ਬਸ ਬਾ, ਬਹਿ ਜਾ ਤੂੰ ਬਾਹਰ, ਮੈਂ ਆਉਣਾ, ਮੈਂ ਕੱਪੜੇ ਚੇਂਜ ਕਰ ਲਾਂ, ਆਉਣਾ ਮੈਂ, ਠੀਕ ਹੈ? ਐ ਲੈ ਵੀ ਘੁੱਗੂ ਬਲੌਗ ਲਾ ਕੇ ਨਾ ਫੋਨ ਦੇ ਉੱਤੇ, ਜਿਹਦੇ ਵਿੱਚ ਵਿਰਾਟ ਹੋਣੀ ਨੱਚਦੇ ਆ ਪਤਲੀ ਕਮਰੀਆ ਤੇ।
ਐ ਐ ਐ ਲੈ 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 ਲੈ।
ਪਾਪਾ, ਪਾਪਾ।
ਪੌਪਕੌਰਨ ਖਾਂਦੇ ਹੋ? ਇਹ ਲਾਸਟ ਰਾਉਂਡ ਹੋਊਗਾ। ਤੇਰੀ ਓਏ। ਅਨਮੋਲ, ਰੋਟੀ ਖਾ ਲਈ ਪੁੱਤ? ਤੁਸੀਂ ਰੋਟੀ ਖਾ ਲਈ? ਵਿਰਾਟ, ਗੁੱਗੂ, ਤੁਸੀਂ ਰੋਟੀ ਖਾ ਲਈ? ਹਾਂ, ਫੇ ਪਾਪਾ ਨੇ ਨਹੀਂ ਖਾਣੀ ਸੀ? ਪਾਪਾ ਨੂੰ ਪੁੱਛਿਆ ਨਹੀਂ। ਪੀਓ ਪਾਣੀ, ਪੀ ਲਓ।
ਖਾ ਲਓ।
ਨਹੀਂ, ਮੈਂ ਨਹੀਂ ਖਾਣਾ। ਮੈਂ ਮੈਂ ਪੁੱਤ ਰੋਟੀ ਖਾਣ ਲੱਗਿਆ। ਮੈਂ ਰੋਟੀ ਖਾਣੀ ਆ। ਮੈਂ ਮੈਂ ਰੋਟੀ ਖਾਣੀ।
ਦੇਖ ਰਹੀ ਹਾਂ।
ਮੈਂ ਰੋਟੀ ਖਾਣੀ ਆ। ਆਓ, ਮੈਂ ਇੱਕ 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 ਲੈ ਲੈਣਾ, ਇੱਕ ਇੱਕ ਵਨ। ਓਏ, ਉਹ ਵੀ ਗਿਰ ਗਿਆ। ਬਸ, ਚਲੋ ਜੀ, ਤੁਸੀਂ ਖਾ ਲਓ, ਮੈਂ ਰੋਟੀ ਖਾ ਲਵਾਂ, ਠੀਕ ਆ? ਮੈਂ ਜੀ ਆਪਾਂ ਖਾਣ ਲੱਗੇ ਹਾਂ ਜੀ ਰਾਤ ਦਾ ਖਾਣਾ। ਮਿਕਸ ਦਾਲ ਆ ਜੀ ਤੇ ਨਾਲ ਰੋਟੀ, ਨਾਲ ਪਾਣੀ ਗਰਮ। ਆਓ ਜੀ, ਛਕੋ ਜੀ, ਆਜੋ। ਲਓ ਜੀ, ਸਾਡਾ ਖਾਣਾ ਪਾਣੀ ਹੋ ਚੁੱਕਿਆ ਜੀ। ਰੋ- ਅਸੀਂ ਰੋਟੀ ਵੀ ਖਾ ਲਈ ਆ ਸਾਗ ਦੇ ਨਾਲ ਤੇ ਚਾਹ ਪੀ ਲਿਆ। ਘੁੱਗੂ ਹੋਣਾਂ ਨੇ ਆਪਣਾ ਭੁਜੀਆ ਵੀ ਖਾ ਲਿਆ, ਵਿਰਾਟ ਹੋਣਾਂ ਨੇ ਆਪਣੇ ਲੇਜ਼ ਵੀ ਖਾ ਲਏ, ਠੀਕ ਹੈ। ਸਾਰੀਆਂ ਚੀਜ਼ਾਂ ਇਹਨਾਂ ਨੇ ਖਾ ਲਈਆਂ ਨੇ ਤੇ ਹੁਣ ਹੈਗੀ ਆ ਜੀ ਸਾਡੀ ਸੌਣ ਦੀ ਵਾਰੀ, ਤੋਂ ਅਸੀਂ ਲੱਗੇ ਆ ਸੌਣ ਜੀ। ਸੋ ਤੁਸੀਂ ਵੀ ਸਾਰੇ ਜਣੇ ਸੌ ਜਾਓ, ਅਸੀਂ ਵੀਡੀਓ ਦਾ ਕਰਨ ਲੱਗੇ ਜੀ ਐਂਡ। ਤੇ ਜੇ ਚੰਗੀ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਸਾਡਾ ਚੈਨਲ। ਸੋ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। So good night, bye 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 bye.